ਜੇਕਰ ਤੁਸੀਂ ਆਪਣੇ ਪੁਰਾਣੇ ਨੋਟ ਬਦਲਣਾ ਚਾਹੁੰਦੇ ਹੋ ਤਾਂ ਹੁਣ R B I ਨੇ ਤੁਹਾਨੂੰ ਇੱਕ ਆਖਰੀ ਮੌਕਾ ਦਿੱਤਾ ਹੈ। ਜੇਕਰ ਤੁਹਾਡੇ ਕੋਲ ਪੰਜ ਸੌ ਤੇ ਹਜ਼ਾਰ ਰੁਪਏ ਦੇ ਪੁਰਾਣੇ ਨੋਟ ਨੇ ਤਾਂ ਤੁਸੀਂ ਇਹਨਾਂ ਨਿਯਮਾਂ ਦੇ ਤਹਿਤ ਇਹਨਾਂ ਸਾਰੇ ਨੋਟਾਂ ਨੂੰ ਬਦਲ ਸਕਦੇ ਹੋ। ਜਾਣਕਾਰੀ ਇਸ ਬਾਬਤ ਆ ਚੁੱਕੀ ਹੈ, ਜਿੱਥੇ ਭਾਰਤੀ ਰਿਜ਼ਰਵ ਬੈਂਕ ਨੇ ਨਾਗਰਿਕਾਂ ਨੂੰ ਨੋਟਬੰਦੀ ਤੋਂ ਬਾਅਦ ਬੰਦ ਕੀਤੇ ਗਏ ਨੋਟਾਂ ਨੂੰ ਬਦਲਣ ਦੀ ਆਗਿਆ ਦਿੰਦੇ ਹੋਏ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਇਹ ਕਦਮ ਉਹਨਾਂ ਲੋਕਾਂ ਲਈ ਹੈ ਜਿਹੜੇ ਕਿ ਪੰਜ ਸੌ ਅਤੇ ਹਜ਼ਾਰ ਰੁਪਏ ਦੇ ਪੁਰਾਣੇ ਨੋਟ ਰੱਖਣ ਦਾ ਆਖਰੀ ਮੌਕਾ ਪ੍ਰਦਾਨ ਕਰਦੇ ਨੇ, ਯਾਨੀ ਕਿ ਹੁਣ ਜਿਨ੍ਹਾਂ ਕੋਲ ਪੰਜ ਸੌ ਤੇ ਹਜ਼ਾਰ ਰੁਪਏ ਦੇ ਨੋਟ ਨੇ, ਉਹਨਾਂ ਨੂੰ ਇਹ ਜਿਹੜੀ ਕਰੰਸੀ ਹੈ ਐਕਸਚੇਂਜ ਕਰਨ ਦਾ ਇੱਕ ਆਖਰੀ ਮੌਕਾ ਮਿਲ ਗਿਆ। ਦੱਸ ਦਈਏ ਕਿ ਦੋ ਹਜ਼ਾਰ ਸੋਲਾਂ ਤੋਂ ਨੋਟਬੰਦੀ ਤੋਂ ਬਾਅਦ ਇਹ ਨੋਟ ਸਾਰੇ ਅਵੈਧ ਹੋ ਗਏ ਸਨ, ਤੇ ਪਰ ਹੁਣ ਤੁਸੀਂ ਇਹਨਾਂ ਨੂੰ ਬਦਲ ਸਕਦੇ ਹੋ। ਆਰਬੀਆਈ ਦੇ ਵੱਲੋਂ ਨਿਰਧਾਰਿਤ ਐਕਸਚੇਂਜ ਜਿਹੜੀ ਪ੍ਰਕਿਰਿਆ ਆ, ਉਹ ਸਖਤ ਸ਼ਰਤਾਂ ਦੇ ਅਧੀਨ ਦੇ ਉੱਤੇ ਰੱਖੀ ਹੋਈ ਹੈ। ਜਦੋਂ ਤੁਸੀਂ ਆਪਣੇ ਨੋਟਾਂ ਨੂੰ ਬਦਲਾਉਣਾ ਹੈ ਤੇ ਕੁਝ ਸ਼ਰਤਾਂ ਦੀ ਪਾਲਣਾ ਤੁਹਾਨੂੰ ਕਰਨੀ ਪਵੇਗੀ। ਨੋਟ ਰੱਖਣ ਵਾਲੇ ਨਾਗਰਿਕ ਜਿਹੜੇ ਨੇ, ਉਹਨਾਂ ਨੂੰ ਇੱਕ ਜਾਇਜ਼ ਕਾਰਨ ਦੇਣਾ ਚਾਹੀਦਾ ਹੈ ਕਿ ਆਖਰ ਉਹਨਾਂ ਦੇ ਕੋਲ ਨੋਟ ਕਿਵੇਂ ਹਨ, ਯਾਨੀ ਕਿ ਕੋਈ ਵਿਰਾਸਤ ਹੈ ਜਾਂ ਕੋਈ ਕਾਨੂੰਨੀ ਨਿਪਟਾਰਾ। ਤੇ ਨਾਗਰਿਕਾਂ ਨੂੰ ਨੋਟ ਦਾ ਆਦਾਨ ਪ੍ਰਦਾਨ ਕਰਨ ਦੇ ਲਈ ਲੋੜੀਂਦੇ ਦਸਤਾਵੇਜ਼ਾਂ ਦੀ ਜਿਹੜੀ ਚੀਜ਼ ਜਿਹੜੀ ਆ ਉਹ ਦੇਣੀ ਪਵੇਗੀ, ਯਾਨੀ ਕਿ ਲੋੜੀਂਦੇ ਦਸਤਾਵੇਜ਼ ਦੇਣੇ ਪੈਣਗੇ, ਜਿਵੇਂ ਕਿ ਤੁਹਾਡਾ ਪਛਾਣ ਪੱਤਰ, ਪਛਾਣ ਦਾ ਸਬੂਤ, ਤੁਹਾਡੇ ਪਤੇ ਦਾ ਸਬੂਤ ਤੇ ਨਾਲ ਹੀ ਤੁਹਾਨੂੰ ਆਰਬੀਆਈ ਦਫ਼ਤਰਾਂ ਦੇ ਵਿੱਚ ਜਾਣਾ ਵੀ ਚਾਹੀਦਾ ਹੈ। ਆਰ ਆਰਬੀਆਈ ਨੇ ਇਹ ਸਾਰੀਆਂ ਚੀਜ਼ਾਂ ਨੂੰ ਪਾਰਦਰਸ਼ਤਾ ਅਤੇ ਸਹੀ ਨਿਗਰਾਨੀ ਦੀ ਜ਼ਰੂਰਤ ਤੇ ਜ਼ੋਰ ਦਿੱਤਾ ਹੈ ਤੇ ਐਕਸਚੇਂਜ ਮਿਆਦ ਸੀਮਤ ਤੱਕ ਹੈ, ਯਾਨੀ ਕਿ ਜਿੰਨੇ ਦੇਰ ਤੱਕ ਦਾ ਸਮਾਂ ਹੋਵੇਗਾ, ਦਿੱਤੀ ਹੋਵੇਗੀ ਡੇਟ, ਤਾਂ ਓਨੇ ਸਮੇਂ ਦੇ ਵਿੱਚ ਹੀ ਤੁਹਾਨੂੰ ਇਹ ਸਾਰਾ ਆਦਾਨ ਪ੍ਰਦਾਨ ਕਰਨਾ ਹੋਵੇਗਾ। ਆਰਬੀਆਈ ਦੇ ਇਸ ਕਦਮ ਤੋਂ ਮੁਦਰਾ ਸਰਕੂਲੇਸ਼ਨ ਨੂੰ ਸੁਚਾਰੂ ਬਣਾਉਣ ਅਤੇ ਸਿਸਟਮ ਦੇ ਵਿੱਚ ਕਾਲੇ ਧਨ ਨੂੰ ਘਟਾਉਣ ਦੀ ਉਮੀਦ ਹੈ। ਇਹ ਸਾਰੀਆਂ ਚੀਜ਼ਾਂ ਦੇ ਨਾਲ ਕਾਲਾ ਧਨ ਘਟੇਗਾ, ਜਿਹੜਾ ਸਰਕੂਲੇਸ਼ਨ ਆ ਉਹ ਵਧੀਆ ਢੰਗ ਨਾਲ ਚੱਲੇਗੀ। ਇਹ ਆਰਬੀਆਈ ਦੇ ਵੱਲੋਂ ਇਸ ਕਰਕੇ ਵੱਡਾ ਕਦਮ ਚੱਕਿਆ ਗਿਆ, ਜਦੋਂ ਕਿ ਇਸ ਪਹਿਲ ਕਦਮੀ ਨੂੰ ਮਿਸ਼ਰਤ ਸਮੀਖਿਆ ਪ੍ਰਾਪਤ ਹੋਈ ਹੈ ਔਰ ਇਹਨਾਂ ਲੋਕਾਂ ਲਈ ਇੱਕ ਮੌਕਾ ਪ੍ਰਦਾਨ ਕਰਦਾ ਹੈ ਜਿਨ੍ਹਾਂ ਕੋਲ ਪੁਰਾਣੀ ਕਰੰਸੀ ਹੈ ਔਰ ਉਹ ਐਕਸਚੇਂਜ ਜਿਹੜੀ ਆ ਕਰਵਾ ਸਕਦੇ ਨੇ। ਯਾਨੀ ਕਿ ਪਰ ਇਸ ਤੋਂ ਪਹਿਲਾਂ ਤੁਹਾਨੂੰ ਰਸਮੀ ਜਿਹੜੀਆਂ ਚੀਜ਼ਾਂ ਨੇ, ਉਹਨਾਂ ਸਾਰੀਆਂ ਚੀਜ਼ਾਂ ਤੋਂ ਲੰਘਣਾ ਪਵੇਗਾ, ਸਾਰੇ ਦਸਤਾਵੇਜ਼ਾਂ ਨੂੰ ਦੇਣਾ ਪਵੇਗਾ ਤੇ ਉਸ ਤੋਂ ਬਾਅਦ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਆਦਾਨ ਪ੍ਰਦਾਨ ਕਰ ਸਕਦੇ ਹੋ। ਤਾਂ ਜੇਕਰ ਹੁਣ ਤੁਹਾਡੇ ਕੋਲ ਪੰਜ ਸੌ ਹਜ਼ਾਰ ਦੇ ਪੁਰਾਣੇ ਨੋਟ ਨੇ ਤਾਂ ਤੁਸੀਂ ਇਹਨਾਂ ਸਾਰੇ ਨੋਟਾਂ ਨੂੰ ਬਦਲ ਸਕਦੇ ਹੋ। ਤੁਹਾਨੂੰ ਆਪਣਾ ਪਹਿਚਾਣ ਪੱਤਰ, ਤੁਹਾਨੂੰ ਆਪਣਾ ਸਬੂਤ ਦੇਣੇ ਹੋਣਗੇ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਤੇ ਕਾਰਨ ਦੱਸਣੇ ਹੋਣਗੇ ਕਿ ਆਖਰ ਇਹ ਪੰਜ ਸੌ ਹਜ਼ਾਰ ਦੇ ਨੋਟ ਤੁਹਾਡੇ ਕੋਲ ਕਿਵੇਂ ਰਹਿ ਗਏ ਹਨ ਤੇ ਅਸੀਂ ਕੀ ਕਾਰਨ ਸੀ। ਉਹ ਸਾਰੀਆਂ ਚੀਜ਼ਾਂ ਦੱਸਣ ਤੋਂ ਬਾਅਦ ਤੁਸੀਂ ਆਪਣੇ ਨੋਟਾਂ ਨੂੰ ਬਦਲ ਸਕਦੇ ਹੋ, ਯਾਨੀ ਕਿ ਇੱਕ ਬਹੁਤ ਵੱਡਾ ਲਾਭ ਤੁਹਾਨੂੰ ਹੁਣ ਆਰਬੀਆਈ ਦੇ ਵੱਲੋਂ ਦਿੱਤਾ ਜਾਣਾ ਹੈ। ਇਸ ਜਾਣਕਾਰੀ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਖਬਰ ਲੋਕਾਂ ਤੱਕ ਪਹੁੰਚੇ ਔਰ ਉਸ ਤੋਂ ਬਾਅਦ ਹੁਣ ਇਹ ਵੱਡੇ ਕਦਮ ਤੁਹਾਡੇ ਲਈ ਬਹੁਤ ਫਾਇਦੇਮੰਦ ਨੇ ਤੇ ਇਸ ਕਰਕੇ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਣੀ ਜ਼ਰੂਰੀ ਹੈ।